ਬੀਤੇ ਦਿਨੀ ਫਗਵਾੜਾ ਨਜ਼ਦੀਕ ਪਿੰਡ ਚਹੇੜੂ ਵਿਖੇ ਆਟੋ ਯੂਨੀਅਨ ਦੀਆਂ ਦੋ ਧਿਰਾਂ ਦਰਮਿਆਨ ਹੋਏ ਝਗੜੇ ਦੌਰਾਨ ਜ਼ਖਮੀ ਹੋਏ ਪਿੰਡ ਨਾਨਕ ਨਗਰੀ ਦੇ ਇੱਕ ਵਿਅਕਤੀ ਵੱਲੋਂ ਝੂਠਾ ਮਾਮਲਾ ਦਰਜ ਕਰਵਾਉਣ ਦੇ ਵਿਰੋਧ ਵਿੱਚ ਆਟੋ ਯੂਨੀਅਨ ਵੱਲੋਂ ਐਸਪੀ ਦਫ਼ਤਰ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਧਰਨਾਕਾਰੀਆਂ ਨੇ ਕਿਹਾ ਕਿ ਬੀਤੇ ਦਿਨੀ ਨਾਨਕ ਨਗਰੀ ਚਹੇੜੂ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਪੁਲਿਸ ਨੂੰ ਦਰਖਾਸਤ ਦੇ ਕੇ ਛੱਬੀ ਦਾ ਪਰਚਾ ਦਰਜ ਕਰਵਾਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਬਿਨਾਂ ਕਿਸੇ ਕਸੂਰ ਦੇ ਪਿੰਡ ਸਲਾਰਪੁਰ ਦੇ ਰਹਿਣ ਵਾਲੇ ਕੁਲਜੀਤ ਸਿੰਘ ਨੂੰ ਹਿਰਾਸਤ 'ਚ ਲੈ ਲਿਆ। ਉਨ੍ਹਾਂ ਕਿਹਾ ਕਿ ਪੁਲਿਸ ਦੀ ਇਸ ਧੱਕੇਸ਼ਾਹੀ ਦੇ ਵਿਰੋਧ 'ਚ ਹੀ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਉਨ੍ਹਾਂ ਆਖਿਆ ਕਿ ਜਦੋਂ ਤੱਕ ਉਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ, ਉਨਾ ਚਿਰ ਉਹ ਸੰਘਰਸ਼ ਨੂੰ ਜਾਰੀ ਰੱਖਣਗੇ।
ਦੇਖੋ, ਇੱਕ ਬੀਤੇ ਦਿਨੀ ਨਾ ਮਾਮੂਲੀ ਝਗੜਾ ਹੋਇਆ ਆਟੋ ਯੂਨੀਅਨ ਚਹੇੜੂ ਦੇ ਵਿੱਚ। ਕੋਈ ਨਾਨਕ ਨਗਰੀ ਤੋਂ ਕੋਈ ਰਾਮ ਲਵਾਇਆ, ਜਿਸ ਦੇ ਵੱਲੋਂ ਐਫ ਆਈ ਆਰ ਜਿਹੜੀ ਹੈ ਇੱਕ ਪੋਲੀਟੀਕਲ ਪ੍ਰੈਸ਼ਰ ਦੇ ਰਾਹੀਂ ਦਰਜ ਕਰਵਾਈ ਗਈ ਬੇਕਸੂਰ ਅ, ਨੌਜਵਾਨਾਂ ਤੇ, ਔਰ ਇੱਕ ਚੀਚੀ ਨੂੰ ਜਿਹੜਾ ਚੀਚੀ ਉਂਗਲ ਤੇ ਖੁਦ ਹੀ ਫ੍ਰੈਕਚਰ ਕਰਕੇ ਜਾਲੀ ਸੱਟ ਲਗਾ ਕੇ ਤਿੰਨ ਸੌ ਛੱਬੀ ਦਾ ਮੁਕੱਦਮਾ ਦਰਜ ਕਰਵਾਇਆ। ਔਰ ਇਹ ਇੱਕ ਇਹਦੇ ਪਿੱਛੇ ਇੱਕ ਬਲੈਕਮੇਲਿੰਗ ਆ, ਜਿਸ ਨੂੰ ਇਨਵੈਸਟੀਗੇਟ ਕਰਨ ਦੇ ਲਈ ਮਾਨਯੋਗ ਐਸਐਸਪੀ ਸਾਹਿਬ ਨੂੰ ਇੱਕ ਲਿਖਤੀ ਦਰਖਾਸਤ ਦੇ ਕੇ ਆਏ ਸੀ ਕਿ ਇਸ ਮਾਮਲੇ ਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਆ, ਜਾਂਚ ਹੋਣ ਤੋਂ ਬਾਅਦ ਅਗਰ ਕੋਈ ਦੋਸ਼ੀ ਆ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਪਰ ਦੁੱਖ ਦੀ ਗੱਲ ਇਹ ਆ ਕਿ ਪੰਦਰਾਂ ਵੀਹ ਦਿਨ ਹੋ ਗਏ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੋਈ ਨੂੰ, ਇੱਕ ਵਾਰੀ ਵੀ ਕਿਸੇ ਪੁਲਿਸ ਅਫਸਰ ਨੇ ਕਾਲ ਤੱਕ ਨਹੀਂ ਕੀਤੀ, ਬੁਲਾਇਆ ਤੱਕ ਨਹੀਂ ਗਿਆ ਕਿ ਮੁਕੱਦਮੇ ਦੀ ਤਫਤੀਸ਼ ਕੀਤੀ ਜਾਵੇ। ਉਲਟਾ ਬਿਨਾਂ ਤਫਤੀਸ਼ ਕੀਤਿਆਂ ਉਹ ਦਰਖਾਸਤ ਨੂੰ ਖੂੰਜੇ ਲਾ ਕੇ ਪੁਲਿਸ ਅੱਜ ਅਚਨਚੇਤ ਜਿਹੜਾ ਆ ਇੱਕ ਨੌਜਵਾਨ ਨੂੰ, ਬੇਰੁਜ਼ਗਾਰ ਨੌਜਵਾਨ ਜਿਹੜੇ ਆਪਣੇ ਛੋਟੇ-ਮੋਟੇ ਰੁਜ਼ਗਾਰ ਰਾਹੀਂ ਆਪਣਾ ਘਰ ਚਲਾਉਂਦੇ, ਆਪਣੇ ਬੱਚੇ ਪਾਲਦੇ ਆ, ਜਿਹੜੇ ਆਮ ਘਰਾਂ ਦੇ ਕਾਕੇ ਆ, ਜਿਹੜੇ ਮਿਹਨਤੀ ਆ, ਉਹਨਾਂ ਨੂੰ ਪੁਲਿਸ ਚੌਕੇ ਲੈ ਕੇ ਆਈ ਆ।
ਅੱਜ ਐਸਪੀ ਦਫ਼ਤਰ ਬਾਹਰ ਦੇ ਧਰਨਾ ਦਿੱਤਾ, ਕਿਸ ਸੰਬੰਧ ਵਿੱਚ ਧਰਨਾ ਦਿੱਤਾ ਗਿਆ?
ਭਾਜੀ, ਕਾਲਾ ਨਾਨਕ ਨਗਰੂ ਦਾ, ਨਾਨਕ ਨਗਰੀ ਚਹੇੜੂ ਪਿੰਡ ਦਾ ਝਗੜਾ ਉਹਦਾ ਕਿਸੇ ਨਾਲ ਆ। ਅਸੀਂ ਹੁਣ ਆਪਣੇ ਸਟੈਂਡ ਤੇ ਹੁੰਦੇ ਆ, ਸਾਡੇ ਨਾਲ ਉਹ ਬੰਦਾ ਧੱਕਾ ਕਰ ਰਿਹਾ, ਚਾਰ ਬੰਦੇ ਆ, ਉਹਨੇ ਛੱਬੀ ਦੇ ਵਿੱਚ ਸਾਡੇ ਨਜਾਇਜ਼ ਨਾਂ ਪਵਾਏ ਆ ਭਾਜੀ। ਜਿਹੜੇ ਨਾਲ ਝਗੜਾ ਆ ਉਹ ਬਾਹਰ ਚਲਾ ਗਿਆ ਆ, ਅਸੀਂ ਨਜਾਇਜ਼ ਫਸੇ ਆ। ਇੱਥੇ ਤੂੰ ਤੂੰ ਮੈਂ ਮੈਂ ਹੋਈ ਆ ਤੇ ਕਿਸੇ ਬੰਦੇ ਦਾ ਕੋਈ ਕਸੂਰ ਨਹੀਂ, ਨਾ ਕੋਈ ਉਹਨੂੰ ਥੱਪੜ ਮਾਰਿਆ, ਨਾ ਉਹਨੂੰ ਕੋਈ ਗਾਲੀ ਗਲੋਚ ਕੀਤਾ। ਆਪਣੇ ਉਹਨੇ ਛੱਬੀ ਚੀਚੀ ਤੇ ਅ, ਜਾਲੀ ਜੀ ਬਣਾ ਕੇ ਨਾ ਸੱਟ ਮਾਰ ਕੇ ਤੇ ਸਾਡੇ ਤੇ ਛੱਬੀ ਬਣਵਾਤੀ ਭਾਜੀ, ਤੇ ਅਸੀਂ ਫਸੇ ਆ ਨਜਾਇਜ਼, ਸਾਡੀ ਕੋਈ ਸ- ਸੁਣਵਾਈ ਨਹੀਂ ਹੋ ਰਹੀ, ਨਜਾਇਜ਼ ਹੋ ਰਿਹਾ, ਸਾਡਾ ਧੱਕਾ ਹੋ ਰਿਹਾ।
ਤੇ ਜਿਹੜਾ ਅੱਜ ਮੁੰਡਾ ਚੱਕ ਕੇ ਲਿਆਂਦਾ ਵਾ, ਉਹਦਾ ਨਾਮ ਵਗੈਰਾ ਕੀ ਆ, ਕਿੱਥੇ ਦਾ ਰਹਿਣ ਵਾਲਾ ਉਹ?
ਹਾਂ, ਉਹ ਕੁਲਜੀਤ ਸਿੰਘ ਆ ਜੀ, ਸਲਾਰਪੁਰ ਦਾ ਆ ਜੀ ਉਹ।
ਹਾਂਜੀ। ਹਾਂਜੀ।
ਤੇ ਬਿਲਕੁਲ ਸਾਡੇ ਕੋਲ ਵੀਡੀਓ ਵੀ ਪਈ ਆ, ਸਾਰਾ ਕੁਝ ਸਾਡੇ ਕੋਲ ਪ੍ਰੂਫ ਪਏ ਆ। ਇਹ ਬੰਦਾ ਆਇਆ, ਇਹਨੂੰ ਕੁਝ ਨਹੀਂ ਗਿਆ, ਇਹ ਤੋਂ ਉੱਥੋਂ ਗਿਆ, ਬੜਾ ਵਧੀਆ ਗਿਆ ਆ, ਆਪਣੇ ਬਾਅਦ ਚ ਸੱਟ ਮਾਰ ਕੇ ਤੇ ਸਾਡੇ ਜੀ ਆ ਬੰਦੇ ਫਸਾਤੇ ਆ ਚਾਰ ਪੰਜ ਜਣੇ।
ਤੇ ਜਿਹੜਾ ਮਤਲਬ ਕਿ ਅੱਜ ਧਰਨਾ ਦਿੱਤਾ ਗਿਆ, ਇਹ ਅਣਮਿੱਥੇ ਸਮੇਂ ਲਈ ਜਾਂ?
ਅਣਮਿੱਥੇ ਸਮੇਂ ਲਈ ਜੀ, ਅਣਮਿੱਥੇ ਸਮੇਂ ਲਈ।